ਲੋਕ ਸਭਾ ਚੋਣਾਂ ਮੁਕੰਮਲ ਹੋ ਚੁੱਕੀਆਂ ਨੇ ਤੇ ਹੁਣ 10 ਜੁਲਾਈ ਨੂੰ jalandhar ਪੱਛਮੀ ਦੀਆਂ ਜ਼ਿਮਨੀ ਚੋਣਾਂ ਉਹ ਹੋਣੀਆਂ ਨੇ, ਕਿਉਂਕਿ ਵਿਧਾਨ ਸਭਾ ਸੀਟ ਤੋਂ ਸ਼ੀਤਲ ਅੰਗੁਰਾਲ ਨੇ ਅਸਤੀਫਾ ਦੇ ਦਿੱਤਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ਗੱਲ ਕਰਨ ਜਾ ਰਹੇ ਹਾਂ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਦੇ ਘਰ ਦੇ ਬਾਰੇ। ਘਰ ਕਿੱਥੇ ਲਿਆ? ਦੀਪਨਗਰ, ਜਿੱਥੇ ਅਸੀਂ ਇਸ ਵੇਲੇ ਮੌਜੂਦ ਆ। ਘਰ ਲਿਆ ਹੈ ਇਹ ਵਾਲਾ ਘਰ। ਜੇ ਗੱਲ ਕਰੀਏ ਉਹਨਾਂ ਦੇ ਖਾਸਮ ਖਾਸ ਰਹੇ ਟੁੱਟ ਬ੍ਰਦਰ ਜਿਹੜੇ ਹੈਗੇ ਨੇ, ਕੈਲੀਫੋਰਨੀਆ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦਾ ਘਰ ਹੈ। ਉਹਨਾਂ ਦਾ ਘਰ ਉਹਨਾਂ ਨੇ ਰੈਂਟ ਤੇ ਲਿਆ ਹੈ। ਔਰ ਜ਼ਿਮਨੀ ਚੋਣਾਂ jalandhar ਦੀਆਂ ਹੋਣੀਆਂ ਨੇ, ਵਿਧਾਨ ਸਭਾ ਖੇਤਰ jalandhar ਪੱਛਮੀ ਦੀਆਂ, ਤੇ ਇਸ ਨੂੰ ਦੇਖਦਿਆਂ ਹੋਇਆ ਘਰ ਇਹ ਰੈਂਟ ਤੇ ਲਿਆ ਗਿਆ ਹੈ। ਔਰ ਕਿਉਂਕਿ ਲੋਕ ਸਭਾ ਸੀਟ ਦੇ ਵਿੱਚ ਸੀਟਾਂ ਜਦੋਂ ਚੋਣਾਂ ਹੋਈਆਂ ਸੀ, ਉਦੋਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਤਿਆਸ਼ੀ ਸੀਗੇ, ਉਹਨਾਂ ਨੂੰ ਟਿਕਟ ਵੀ ਦੇ ਦਿੱਤੀ ਗਈ ਸੀ, ਪਰ ਉਹ ਮੈਦਾਨ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਛੱਡ ਕੇ ਭਾਜਪਾ ਦੇ ਵਿੱਚ ਸ਼ਮੂਲੀਅਤ ਕਰ ਲਈ ਸੀ ਤੇ ਹੁਣ ਜਿਹੜੇ ਸ਼ੀਤਲ ਅੰਗੁਰਾਲ ਸੀਗੇ, ਉਹ ਵੀ ਉਹਨਾਂ ਦੇ ਨਾਲ ਹੀ ਭਾਜਪਾ ਦੇ ਵਿੱਚ ਚਲੇ ਗਏ ਸਨ, ਪਰ ਉਹ ਆਮ ਆਦਮੀ ਦੇ ਵਿਧਾਇਕ ਸਨ। ਪਰ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ ਔਰ ਹੁਣ 10 ਜੁਲਾਈ ਨੂੰ jalandhar ਪੱਛਮੀ ਦੇ ਵਿੱਚ ਚੋਣਾਂ ਹੋਣੀਆਂ ਨੇ। ਔਰ ਇਹ ਹੁਣ ਜੋ ਸਿਆਸੀ ਗਲਿਆਰਿਆਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਹੈ ਕਿ jalandhar ਦੇ ਦੀਪਨਗਰ ਦੇ ਵਿੱਚ ਇਹ ਜਿਹੜਾ ਘਰ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਇਹ ਘਰ ਉਹਨਾਂ ਵੱਲੋਂ ਰੈਂਟ ਤੇ ਲਿਆ ਗਿਆ। ਔਰ ਇਹਦੇ ਵਿੱਚ ਇਹ ਵੀ ਦੱਸਣਯੋਗ ਹੈ ਕਿ Bhagwant Mann ਹਫਤੇ ਦੇ 3 ਦਿਨ ਇੱਥੋਂ ਸਿਆਸਤ ਚਲਾਉਣਗੇ। ਉਹਨਾਂ ਦਾ ਪਰਿਵਾਰ, ਉਹਨਾਂ ਦੀ ਭੈਣ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਬੇਟੀ, ਉਹਨਾਂ ਦੀ ਮਾਂ, ਸਾਰੇ ਇਸ ਘਰ ਦੇ ਵਿੱਚ ਰਹਿਣਗੇ ਔਰ ਲਗਾਤਾਰ ਇੱਥੋਂ ਹੀ punjab ਦੀ ਸਿਆਸਤ ਜਿਹੜੀ ਹੈਗੀ 3 ਦਿਨ ਉਹ ਚਲਾਈ ਜਾਏਗੀ। ਬਾਕੀ 3 ਦਿਨ ਉਹ ਚੰਡੀਗੜ੍ਹ ਵਿੱਚ ਰਹਿ ਕੇ ਆਪਣਾ ਕੰਮਕਾਜ ਵੇਖਣਗੇ। ਪਰ ਫਿਲਹਾਲ ਇਹ ਇਸ ਵੇਲੇ ਜਿਹੜੀ ਸੀਟ ਹੈ jalandhar ਪੱਛਮੀ ਦੀ, ਇਹ ਹਮੇਸ਼ਾ ਤੋਂ ਹੀ ਜਾਂ ਤਾਂ ਕਾਂਗਰਸ ਦੇ ਖੇਮੇ 'ਚ ਰਹੀ ਹੈ ਜਾਂ ਭਾਜਪਾ ਦੇ ਖੇਮੇ 'ਚ, ਕਿਉਂਕਿ ਭਾਜਪਾ ਦੇ ਖੇਮੇ ਦੇ ਵਿੱਚ ਇਸ ਕਰਕੇ ਕਹਿ ਰਹੇ ਆ, ਭਗਤ ਚੁੰਨੀ ਲਾਲ ਇੱਥੋਂ ਕੈਬਨਿਟ ਦੇ ਵਿੱਚ, ਕੇਂਦਰ ਵਿੱਚ ਮੰਤਰੀ ਵੀ ਰਹੇ ਨੇ। ਔਰ ਕਾਂਗਰਸ ਦੇ ਖੇਮੇ 'ਚ ਇਸ ਕਰਕੇ ਕਹਿ ਰਹੇ ਆ ਕਿਉਂਕਿ ਸੁਸ਼ੀਲ ਰਿੰਕੂ ਵੀ ਇੱਥੋਂ ਸੀਟ ਜਿੱਤੇ ਨੇ, ਹੋਰ ਵੀ ਕਈ ਕਾਂਗਰਸੀ ਆਗੂ ਜਿਹੜੇ ਇੱਥੋਂ ਸੀਟ ਜਿੱਤ ਚੁੱਕੇ ਨੇ। ਇਸ ਵੇਲੇ ਦੋਨੇ ਮੁੱਖ ਮੰਤਰੀ, ਜੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਗੱਲ ਕਰਾਂ ਜਾਂ ਮੈਂ ਗੱਲ ਕਰਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਦੋਨਾਂ ਦੇ ਵਕਾਰ ਦਾ ਸਵਾਲ ਬਣਿਆ ਹੈ। ਉੱਥੇ ਹੀ ਭਾਜਪਾ ਦਾ ਵੀ ਇੱਥੇ ਆਪਣਾ ਦਮਖਮ ਦਿਖਾਉਣ ਦਾ ਭਾਜਪਾ ਨੂੰ ਵੀ ਇੱਥੇ ਮੌਕਾ ਮਿਲਿਆ ਇਸ ਜ਼ਿਮਨੀ ਚੋਣਾਂ ਦੇ ਵਿੱਚ। ਔਰ ਭਗਵੰਤ ਸਿੰਘ ਮਾਨ ਹੋਰਾਂ ਦਾ ਇੱਥੇ ਘਰ ਲੈਣਾ ਜਾਂ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਲੋਕ ਸਭਾ ਦੇ ਵਿੱਚ jalandhar ਦੇ ਘਰ ਲੈਣਾ ਇੱਕ ਸਿਆਸੀ ਗਲਿਆਰਿਆਂ ਦੇ ਵਿੱਚ ਬੜਾ ਚਰਚਾਵਾਂ ਦੇ ਵਿੱਚ ਰਿਹਾ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ jalandhar ਦੇ ਮਾਡਲ ਟਾਊਨ ਦੇ ਵਿੱਚ ਘਰ ਲਿਆ ਹੋਇਆ ਹੈ ਔਰ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਵੀ ਇਸ ਘਰ ਦੇ ਵਿੱਚ ਹੁਣ ਇੱਕ ਦੋ ਦਿਨਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆਉਣਗੇ, ਇੱਥੇ ਰਹਿਣ ਆਉਣਗੇ। ਇੱਥੋਂ ਹੀ ਸਿਆਸਤ ਜਿਹੜੀ ਹੈਗੀ ਉਹ ਚੱਲਦੀ ਪੰਜਾਬ ਦੀ ਸਿਆਸਤ ਚੱਲਦੀ ਹੋਈ ਦਿਖਾਈ ਦੇਵੇਗੀ। ਦੂਸਰੀ ਗੱਲ ਇੱਕ ਹੋਰ ਇੱਥੇ ਕਰਨਯੋਗ ਹੈ ਕਿ ਭਗਵੰਤ ਸਿੰਘ ਮਾਨ ਇਸ ਘਰ ਦੇ ਵਿੱਚ ਸਿਰਫ ਜਿਮਨੀ ਚੋਣਾਂ ਤੱਕ ਹੀ ਰਹਿਣਗੇ, ਕਿਉਂਕਿ 10 ਤਰੀਕ ਨੂੰ ਚੋਣਾਂ ਹੋਣੀਆਂ ਨੇ, ਉਹਨਾਂ ਨੂੰ ਉਸ ਚੀਜ਼ ਨੂੰ ਵੀ ਕਰੀਬਨ ਕਰੀਬਨ 15 ਤੋਂ 20 ਦਿਨ ਦਾ ਸਮਾਂ ਰਹਿ ਗਿਆ। ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ, ਅੱਜ ਛੁੱਟੀ ਆ ਈਦ ਦੀ ਔਰ ਕੱਲ੍ਹ ਤੋਂ ਨਾਮਜ਼ਦਗੀਆਂ ਫਿਰ ਦੁਬਾਰਾ ਸ਼ੁਰੂ ਹੋ ਜਾਣਗੀਆਂ। ਔਰ ਵੱਡਾ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਭਗਵੰਤ ਸਿੰਘ ਮਾਨ ਜਿਮਨੀ ਚੋਣਾਂ ਤੱਕ ਹੀ ਇੱਥੇ ਰਹਿਣਗੇ ਜਾਂ 2027 ਦੀਆਂ ਚੋਣਾਂ ਤੱਕ ਇੱਥੇ ਰਹਿਣਗੇ ਤੇ ਇੱਥੋਂ ਹੀ punjab ਦੀ ਸਿਆਸਤ ਜਿਹੜੀ ਚੱਲਦੀ ਹੋਈ ਨਜ਼ਰ ਆਵੇਗੀ ਔਰ jalandhar ਦੀ ਜਿਹੜੀ ਰਾਜਨੀਤੀ ਹੈਗੀ ਆ ਉਹ ਇੱਥੋਂ ਚੱਲਦੀ ਹੋਈ ਨਜ਼ਰ ਆਵੇਗੀ। ਇਹ ਤਸਵੀਰਾਂ jalandhar ਦੇ ਦੀਪਨਗਰ ਦੀਆਂ ਨੇ, ਜਿੱਥੇ ਕੋਠੀ ਜਿਹੜੀ ਹੈ, ਇਹ ਕੋਠੀ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਕਿਰਾਏ ਤੇ ਲਈ ਗਈ ਹੈ। ਟੁੱਟ ਬ੍ਰਦਰ ਹੋਰਾਂ ਦੀ ਇਹ ਕੋਠੀ ਹੈ, ਜਿਹੜੇ ਕਿ ਕੈਲੀਫੋਰਨੀਆ ਦੇ ਵਿੱਚ ਰਹਿੰਦੇ ਨੇ। ਔਰ ਜਿਹੜੀਆਂ ਪਿਛਲੀਆਂ ਚੋਣਾਂ ਲੰਘ ਕੇ ਗਈਆਂ ਲੋਕ ਸਭਾ ਚੋਣਾਂ, ਇਹਦੇ ਵਿੱਚ ਕੋਈ ਖਾਸ ਫਰਕ ਨਹੀਂ ਰਿਹਾ। ਜੇ ਮੈਂ ਗੱਲ ਕਰਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੀ, ਇਹਨਾਂ ਨੇ 44,394 ਵੋਟਾਂ ਹਾਸਲ ਕੀਤੀਆਂ, ਜਦਕਿ ਰਿੰਕੂ ਜਿਹੜੇ ਕਿ ਭਾਜਪਾ ਵਿੱਚ ਸ਼ਾਮਲ ਹੋਏ ਉਹਨਾਂ ਨੇ 42,837। ਛੋਟਾ ਜਿਹਾ ਮਾਰਜਨ ਹੈਗਾ, ਕੋਈ ਖਾਸ ਵੱਡਾ ਮਾਰਜਨ ਨਹੀਂ ਹੈ। ਔਰ ਇਸ ਦੇ ਨਾਲ ਹੀ ਜਿਹੜਾ ਵੱਡਾ ਮਾਰਜਨ ਜਿਹੜਾ ਕਿ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਤੋਂ ਇੱਥੇ ਦਮਖਮ ਦਿਖਾਉਣ ਵਾਸਤੇ ਆਮ ਆਦਮੀ ਪਾਰਟੀ ਵੱਲੋਂ ਲਿਆਂਦੇ ਗਏ ਸੀ, ਉਹਨਾਂ ਨੂੰ 15,629 ਵੋਟਾਂ ਮਿਲੀਆਂ ਸੀ। ਕਾਫੀ ਵੱਡਾ ਮਾਰਜਨ ਜਿਹੜਾ ਹੈਗਾ ਉਹ ਇੱਥੇ ਦੇਖਿਆ ਜਾ ਸਕਦਾ। ਦੂਸਰੇ ਨੰਬਰ ਤੇ ਭਾਜਪਾ ਰਹੀ ਹੈ ਔਰ ਪਹਿਲੇ ਨੰਬਰ ਤੇ ਚਰਨਜੀਤ ਸਿੰਘ ਚੰਨੀ ਆ ਕਾਂਗਰਸ ਦੀ ਪਾਰਟੀ ਨੇ ਇੱਥੇ ਵੋਟਾਂ ਹਾਸਲ ਕੀਤੀਆਂ jalandhar ਪੱਛਮੀ ਤੋਂ। ਪਰ ਹੁਣ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਦੋਂ ਕੱਲ੍ਹ ਜਾਂ ਪਰਸੋਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab ਇੱਥੇ ਪਹੁੰਚਦੇ ਨੇ, ਕਿੰਨੀ ਕੁ ਸਿਆਸਤ ਦੇ ਵਿੱਚ ਹਲਚਲ ਹੁੰਦੀ ਹੈ, ਕੀ ਆਪਣਾ ਵੋਟ ਬੈਂਕ ਇੱਥੇ jalandhar ਪੱਛਮੀ 'ਚ ਵਧਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ, ਇਹ ਆਉਣ ਵਾਲਾ ਸਵਾਲ ਹੀ ਦੱਸੇਗਾ, ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਹੈ jalandhar ਦੀਆਂ, jalandhar ਦੇ ਦੀਪਨਗਰ ਦੀਆਂ ਤਸਵੀਰਾਂ ਨੇ। ਇੱਥੇ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਇੱਕ ਦੋ ਦਿਨਾਂ ਦੇ ਵਿੱਚ ਪਹੁੰਚ ਰਹੇ ਨੇ। ਇਹ ਕੋਠੀ ਜਿਹੜੀ ਉਹਨਾਂ ਵੱਲੋਂ ਰੈਂਟ ਤੇ ਲਈ ਗਈ ਹੈ। ਔਰ ਇੱਕ ਗੱਲ ਮੈਂ ਫਿਰ ਦੁਬਾਰਾ ਦੁਹਰਾ ਦਿੰਦਾ ਕਿ ਜਿਮਨੀ ਚੋਣਾਂ ਵਾਸਤੇ ਹੀ ਇਹ ਕੋਠੀ ਕਿਰਾਏ ਤੇ ਲਈ ਗਈ ਹੈ। 10 ਤਰੀਕ ਨੂੰ ਜਿਮਨੀ ਚੋਣਾਂ ਹੋਣੀਆਂ, 10 ਜੁਲਾਈ ਨੂੰ, ਕੀ 2000 ਜਿਹੜੀਆਂ 27 ਦੀਆਂ ਚੋਣਾਂ ਹੋਣੀਆਂ, ਵਿਧਾਨ ਸਭਾ ਚੋਣਾਂ ਹੋਣੀਆਂ, ਉਦੋਂ ਤੱਕ ਇੱਥੇ ਰਹਿਣਗੇ। ਇੱਥੋਂ ਹੀ ਸਿਆਸਤ ਜਿਹੜੀ ਹੈਗੀ punjab ਦੀ ਚੱਲਦੀ ਹੋਈ ਦਿਖਾਈ ਦੇਵੇਗੀ। ਨਵੀਂ ਤੇ ਤਾਜ਼ਾ ਅਪਡੇਟ ਲਈ ਬਣੇ ਰਹੋ dainiksavera TV ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।